ਹਾਂਜੀ ਕਿਸਾਨ ਭਰਾਵੋ, ਕੁਝ ਗੱਲਾਂ ਕਰਦੇ ਹਾਂ ਆਪਣੇ ਫਾਇਦੇ ਵਾਸਤੇ, ਜਿਹੜੇ ਆਪਾਂ ਨੂੰ ਫਾਇਦਾ ਕਰਨ, ਤੇ ਸਿਰਫ ਉਹਨਾਂ ਵਾਸਤੇ ਵੀਡੀਓ ਬਣਾ ਰਹੇ ਹਾਂ ਜਿਹੜੇ ਕਿਸਾਨ ਵੀਰ ਚੀਵਲ ਨਵਾਂ ਆਉਣਾ ਚਾਹੁੰਦੇ ਆ, ਜਿਹੜੇ ਗੋਭੀ ਦੀ ਜਿਹੜੀ ਨਵੀਂ ਕਾਸ਼ਤ ਕਰਨਾ ਚਾਹੁੰਦੇ, ਉਹਨਾਂ ਵਾਸਤੇ ਆਪਾਂ ਗੱਲ ਕਰਦੇ ਹਾਂ। ਜਿਹੜੇ ਪੁਰਾਣੇ ਆ, ਸਭ ਤਜਰਬੇਕਾਰ ਹੈ, ਬਾਕੀ ਸਾਰੀ ਦੁਨੀਆ ਪਰੇ ਤੋਂ ਪਰੇ ਪਈ, ਆਪਾਂ ਕਿਸੇ ਨੂੰ ਕੁਛ ਸਿਖਾਉਣ ਨਹੀਂ ਆਏ ਇੱਥੇ ਆਪਾਂ, ਪਰ ਜਿੰਨਾ ਕੁ ਆਪਾਂ ਨੂੰ ਪਰਮਾਤਮਾ ਨੇ ਬਖਸ਼ਿਆ ਓਨਾ ਕੁ ਆਪਾਂ ਦੱਸ ਸਕਦੇ ਹਾਂ, ਦੱਸਣਾ ਫਰਜ਼ ਹੀ ਬਣਦਾ। ਆਪਾਂ ਗੱਲ ਗੋਭੀ ਦੀ ਕਰਦੇ ਹਾਂ। ਮੇਰੇ ਹੱਥ ਵਿੱਚ ਫੜੀ ਹੋਈ ਹੈ ਇਸ ਟਾਈਮ ਚਾਲੀ ਇਕਵੰਜਾ ਸੈਮੀਨਾਰ ਦੀ, ਬਹੁਤ ਸੋਹਣੀ ਗੋਭੀ ਹੈ ਔਰ ਇਹਦੀ ਵਿਕਰੀ ਵੀ ਵਧੀਆ ਧੜੱਲੇਦਾਰ ਹੋ ਰਹੀ ਹੈ। ਔਰ ਫਾਰਮਰ ਵੀਰ ਸਾਡੇ ਵਿੱਚ ਕਹਿੰਦੇ ਵੀ ਤੁਸੀਂ ਵੀਡੀਓ ਬਾਰੇ ਨਾ ਪਾਇਆ ਕਰੋ, ਫਿਰ ਫਾਰਮਰ ਵੀਰ ਨੂੰ ਰੇਟ ਪਿਛਲੇ ਵਾਰ ਚੰਗਾ ਮਿਲ ਗਿਆ, ਇਸ ਵਾਰ ਕਿਤੇ ਜਮੇ ਨਾ ਪੱਟ ਭੰਨੇ ਜਾਣਾ। ਇਹ ਕੁਛ ਨਹੀਂ ਹੁੰਦਾ ਇਸ ਤਰ੍ਹਾਂ, ਜੋ ਤੁਹਾਡੇ ਕਰਮਾਂ 'ਚ ਲਿਖਿਆ ਉਹ ਪਰਮਾਤਮਾ ਨੇ ਦੇਣਾ, ਕਿਤੇ ਨਹੀਂ ਚੱਲਿਆ। ਹੁਣ ਆਪਾਂ ਇਹਦੀ ਜਿਹੜੀ ਪਨੀਰੀ ਤਿਆਰ ਕਰਨੀ ਉਹਦੇ ਵਾਸਤੇ ਗੱਲ ਕਰਦੇ ਹਾਂ ਵੀ ਤੁਸੀਂ ਪਨੀਰੀ ਕਿਵੇਂ ਤਿਆਰ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਇਹ ਹੈ ਵੀ ਜਿਹੜੀ ਪਨੀਰੀ ਦਾ ਤੁਸੀਂ ਵਾਹਣ ਦੇ ਵਿੱਚ ਬਿਜਾਈ ਕਰਨੀ ਹੈ, ਤੁਹਾਡਾ ਵਾਹਣ ਪ੍ਰੋਪਰ ਤਰੀਕੇ ਨਾਲ ਸਾਫ਼ ਹੋਣਾ ਚਾਹੀਦਾ, ਕਿਆਰੀ ਇੱਕ ਥਾਂ ਪਾਣੀ ਵੱਧ ਘੱਟ ਨਾ ਖੜਦਾ ਹੋਵੇ, ਤੇ ਤੁਸੀਂ ਛਿੱਟਾ ਮਾਰ ਕੇ ਇਹਨੂੰ ਨਹੀਂ ਬੀਜਣਾ। ਤੁਸੀਂ ਇਹਦੀਆਂ ਬਿਲਕੁਲ ਲਾਈਨਾਂ ਮਾਰਨੀਆਂ, ਲਾਈਨਾਂ ਦੇ ਵਿੱਚ ਇਕੱਲਾ ਇਕੱਲਾ ਦਾਣਾ ਬਿਲਕੁਲ ਧਰ ਕੇ ਬੀਜਣਾ। ਤੇ ਜਿਹੜੀ ਜਰਮੀਨੇਸ਼ਨ ਦੀ ਪ੍ਰੋਪਰ ਸਹੀ ਤਰੀਕੇ ਨਾਲ ਜਿਹੜੀ ਉੱਪਰ ਪਾਉਣੀ ਤੁਸੀਂ, ਉਹ ਵੀ ਬਹੁਤ ਘੱਟ ਮਿੱਟੀ ਪਾਉਣੀ ਹੈ ਵੀ ਇਹਨੂੰ ਉੱਗਣ ਦੇ ਵਿੱਚ ਦਿੱਕਤ ਨਾ ਆਵੇ। ਪਰ ਇੱਕ ਚੀਜ਼ ਧਿਆਨ ਰੱਖਿਓ, ਇਹਦੇ ਉੱਪਰ ਹਰੀ ਚਾਦਰ ਦਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਰ ਹਰੀ ਚਾਦਰ ਨਾ ਹੋਈ, ਜਿਹੜਾ ਤੁਹਾਡਾ ਨੁਕਸਾਨ ਹੈ ਉਹ ਐਟੋਮੈਟਿਕਲੀ ਹੋ ਜਾਣਾ ਹੈ, ਕਿਉਂਕਿ ਗਰਮੈਸ਼ ਬਹੁਤ ਜ਼ਿਆਦਾ ਹੈ, ਪੌਦੇ ਨੇ ਨਿਕਲਣ ਦੇ ਸਾਰ ਹੀ ਮੱਚ ਜਾਣਾ। ਤੁਸੀਂ ਬਾਅਦ ਚ ਲਾਂਭੇ ਦੇਣੇ ਆ ਦੁਕਾਨਦਾਰਾਂ ਨੂੰ ਜਾਂ ਕੰਪਨੀਆਂ ਨੂੰ ਵੀ ਸਾਡੇ ਜਿਹੜੀ ਬੀਜ ਜਰਮੀਨੇਸ਼ਨ ਨਹੀਂ ਆਈ। ਬੀਜ ਦੀ ਜਰਮੀਨੇਸ਼ਨ ਸੌ ਦਾ ਸੌ ਪਰਸੈਂਟ ਕਲੀਅਰ ਹੈ, ਬਹੁਤ ਸੋਹਣੀ ਜਰਮੀਨੇਸ਼ਨ ਆ ਰਹੀ ਹੈ। ਬਸ ਲੋੜ ਆਪਾਂ ਨੂੰ ਥੋੜ੍ਹਾ ਇਹਨੂੰ ਸਮਝਣ ਦੀ ਲੋੜ ਹੈ, ਥੋੜ੍ਹਾ ਜਿਹਾ ਸਮਾਂ ਵਿਚਾਰਨ ਦੀ ਵੀ ਅਸੀਂ ਹਰੀ ਚਾਦਰ ਪਾ ਕੇ ਜਿਹੜਾ ਬੀਜ ਆ ਉਹ ਲਾਉਣਾ ਹੈ, ਤੇ ਤੁਹਾਡਾ ਵਾਹਣ ਜਿਹੜਾ ਜਿੱਥੇ ਲਾਉਣਾ ਹੈ ਪਨੀਰੀ ਉਹ ਪੱਧਰਾ ਚਾਹੀਦਾ, ਤੇ ਛਿੱਟਾ ਦੇ ਕੇ ਤੁਸੀਂ ਜਿਹੜੀ ਪਨੀਰੀ ਉਹ ਨਹੀਂ ਬੀਜਣੀ। ਤੇ ਮੈਂ ਪਹਿਲਾਂ ਵੀਡੀਓ 'ਚ ਬੋਲਿਆ ਸੀ ਵੀ ਕਾਮਯਾਬ ਇਨਸਾਨ ਕਿਸਾਨ ਉਹੀ ਰਹੂਗਾ ਜਿਹੜਾ ਪੱਚੀ ਦਿਨ ਦੀ ਪਨੀਰੀ ਪੱਟ ਕੇ ਆਪਦੇ ਖੇਤ 'ਚੋਂ ਦੂਜੇ ਖੇਤ ਲਾ ਜਾਊਗਾ। ਧੰਨਵਾਦ ਸਭ ਦਾ। ਸਮਾਰਟ ਕਿਸਾਨ ਪੀ ਬੀ ਇਕੱਤੀ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ, ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।